Taking the salary of the government. That means you are bound to do your duty by your action. If you are not in a position to do it.
DainikSavera TV ਤੇ ਮੈਂ ਹਾਂ ਭੁਪਿੰਦਰ ਬੱਬਰ। ਇਸ ਟਾਈਮ ਅਸੀਂ ਖੜੇ ਹਾਂ ਫੇਸ 5 ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਵਿੱਚ। ਕਹਿਣ ਨੂੰ ਸਮਾਰਟ ਹੈ ਇਹ, ਪਰ ਇਹਦੇ ਹਾਲਾਤ ਦੇਖ ਕੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਦਿਓ ਵੀ ਕਿਵੇਂ ਜਾਨ ਜੋਖਮ 'ਚ ਬੱਚਿਆਂ ਦੀ ਡਾਲ ਕੇ ਇਹ ਹਾਲਾਤ ਕੀ ਬਣ ਰਹੇ ਨੇ।
SDM madam ਖੜੇ ਹੈ, ਡਿਪਟੀ ਮੇਅਰ ਸਾਹਿਬ ਖੜੇ ਹੈ, ਸਾਰੇ ਖੜੇ ਹੈ, ਆਪਣੇ ਤੁਹਾਡੇ ਐਮਸੀ ਖੜੇ ਹੈਗੇ ਨੇ ਲੋਕਲ। ਆ ਜਾਓ ਜੀ, ਕਿੰਨੀ ਦੇਰ ਤੱਕ ਆ ਰਹੇ ਹੋ ਸਕੂਲ?
ਤਾਂ ਜੀ ਕਿ 32 ਸਾਲ ਦੇ ਕਰੀਬ ਇਸ ਨੂੰ ਪਹਿਲਾਂ ਜਿਹੜੀ ਪੁਰਾਣੀ ਬਿਲਡਿੰਗ ਨੂੰ ਬਣੇ ਹੋ ਗਏ, 92 ਦੇ ਵਿੱਚ ਜਿਹੜੀ ਬਿਲਡਿੰਗ ਬਣੀ ਸੀ, ਉਸ ਦੇ ਉੱਪਰ ਜਿਹੜੀ ਹੋਰ ਬਿਲਡਿੰਗ ਬਣ ਰਹੀ ਹੈ, ਉਹ ਬਿਨਾਂ ਪਿੱਲਰਾਂ ਤੋਂ ਹੀ ਖੜੀ ਕਰਤੀ।
ਮੈਮ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਇਹ ਰੂਮਸ ਕੰਸਟਰਕਟ ਹੋਣ ਦਾ ਪਹਿਲਾਂ ਮੈਮ ਸਾਡਾ ਸਰ ਇਹ ਡਿਫਿਕਲਟੀ ਸਰ, ਤੁਹਾਡੀ ਗੱਲ ਤੁਹਾਡੀ ਗੱਲ ਸਰ ਬਿਲਕੁਲ ਠੀਕ ਹੈ ਸਰ, ਪਰ ਪ੍ਰਾਇਮਰੀ ਤੇ ਸਾਡੀ ਹਮੇਸ਼ਾ ਹੀ ਨਾ ਬਹੁਤ ਮੁਸ਼ਕਿਲ ਕਰਕੇ ਆਪਾਂ
ਪਹਿਲਾਂ ਪੌੜੀ ਬਣਦੀ, ਘਰ ਕੋਠਾ ਬਣਾਉਣ ਲੱਗੇ ਪਹਿਲਾਂ ਪੌੜੀ ਬਣਦੀ ਕਿ ਨਹੀਂ ਬਣਦੀ?
ਭਾਈ, it is not a matter of primary ਦੀ ਲੜਾਈ।
ਹੈਰਾਨੀ ਦੀ ਇਹ ਗੱਲ ਹੈ ਵੀ ਕਿ ਅੱਖਾਂ ਮੀਚ ਕੇ ਜਿਹੜਾ ਪ੍ਰਸ਼ਾਸਨ ਦਾਅਵੇ ਦੇ ਵਾਅਦੇ ਜਿਹੜੇ ਵੱਡੇ ਵੱਡੇ ਕਰਦਾ ਹੈ, ਕਿਉਂਕਿ ਪਿਛਲੇ 1 ਮਹੀਨੇ ਦੇ ਦਰਮਿਆਨ ਮੋਹਾਲੀ ਦੇ ਵਿੱਚ ਹੀ ਤਿੰਨ ਬਿਲਡਿੰਗਾਂ ਜਿਹੜੀਆਂ ਡਿੱਗ ਪਈਆਂ, ਜਿਹਦੇ ਵਿੱਚ ਚਾਰ ਜਣਿਆਂ ਦੀ ਮੌਤ ਹੋ ਗਈ, ਜਿਸ 'ਚ ਇੱਕ ਛੋਟਾ 12 ਸਾਲ ਦਾ ਬੱਚਾ ਸੀ, ਜਿਹਦੇ ਗ੍ਰਿਲ ਵੱਜਣ ਕਰਕੇ ਮੌਕੇ ਦੀ ਮੌਤ ਹੋ ਗਈ। ਸਾਡੇ ਨਾਲ ਇਲਾਕੇ ਦੇ ਐਮਸੀ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਣੇ ਵੀ ਇਹ ਬਿਲਡਿੰਗ ਕਿਉਂਕਿ ਦੇਖਣ ਆਏ ਨੇ ਅੱਜ। ਇੱਕ ਖਬਰ ਚੱਲੀ ਜਾ ਰਹੀ ਸੀ ਸਵੇਰ ਦੀ, ਉਹਨਾਂ ਨੂੰ ਪੜ੍ਹ ਕੇ ਇਹ ਮੌਕੇ ਤੇ ਆਏ ਨੇ। ਕੀ ਤੁਸੀਂ ਦੇਖਿਆ ਕੀ ਇੱਥੇ?
ਅੱਜ ਜਿਸ ਤਰ੍ਹਾਂ ਹੀ ਮੈਨੂੰ ਪਤਾ ਲੱਗਿਆ ਕਿ ਪੰਜ ਫੇਜ਼ ਦੀ ਜਿਹੜੀ ਮੇਰੇ ਏਰੀਏ ਦੇ ਵਿੱਚ ਸਰਕਾਰੀ ਹਾਈ ਸਕੂਲ ਹੈ, ਇਹਦੀ ਬਿਲਡਿੰਗ ਜਿਹੜੀ ਬਣ ਰਹੀ ਹੈ, ਇਹ ਬਹੁਤ ਘਟੀਆ ਮਟੀਰੀਅਲ ਯੂਜ਼ ਕੀਤਾ, ਬਹੁਤ ਘਟੀਆ ਤਰੀਕੇ ਨਾਲ ਬਣਾਈ ਜਾ ਰਹੀ, ਅਤੇ ਮੈਂ ਆ ਕੇ ਖੁਦ ਮੌਕਾ ਚੈੱਕ ਕੀਤਾ, ਆ ਕੇ ਦੇਖਿਆ ਅਤੇ ਵਾਕਿਆ ਹੀ ਜਿਹੜੀ ਹੈ ਫਸਟ ਫਲੋਰ ਬਣਾਈ ਜਾ ਰਹੀ ਹੈ, ਬਹੁਤ ਬੁਰਾ ਹਾਲ ਹੈ। ਬਹੁਤ ਜ਼ਿਆਦਾ ਲਾਪਰਵਾਹੀ ਜਿਹੜੀ ਹੈ ਇਹਨਾਂ ਨੇ ਵਰਤੀ ਹੈ ਬਿਲਡਿੰਗ ਬਣਾਉਣ ਦੇ ਵਿੱਚ। ਮਟੀਰੀਅਲ ਬਹੁਤ ਘਟੀਆ ਯੂਜ਼ ਕੀਤਾ ਹੈ, ਬੀਮ ਜਿਹੜਾ ਉਹ ਬਹੁਤ ਕਮਜ਼ੋਰ ਬੀਮ ਦੇ ਉੱਪਰ ਬਣਾਈ ਗਈ ਹੈ, ਬਿਲਕੁਲ ਪਿੱਲਰਸ ਵਗੈਰਾ ਨਹੀਂ ਯੂਜ਼ ਕੀਤੇ ਇਹਨਾਂ ਨੇ, ਅਤੇ ਇਹ ਜਿਹੜੀ ਬਿਲਡਿੰਗ ਕਦੇ ਵੀ ਗਿਰ ਸਕਦੀ ਹੈ। ਅਤੇ ਮੈਂ ਇਹੀ ਅਧਿਕਾਰੀਆਂ ਤੋਂ ਮੰਗ ਕਰਦੀ ਹਾਂ ਕਿ ਆਏ ਸੀਗੇ ਸਵੇਰੇ, ਵੱਡੇ ਅਧਿਕਾਰੀ ਵੀ ਆਏ ਸੀਗੇ, ਮੈਡਮ ਐਸਡੀਐਮ ਆਏ ਸੀਗੇ ਮੋਹਾਲੀ ਦੇ ਸਾਡੇ, DO madam ਵੀ ਆਏ ਸੀਗੇ, ਕੁਲਜੀਤ ਸਿੰਘ ਬੇਦੀ ਜੋ ਸਾਡੇ ਡਿਪਟੀ ਮੇਅਰ ਆ ਉਹ ਵੀ ਆਏ ਸੀਗੇ, ਅਤੇ ਮੈਂ ਵੀ ਆ ਕੇ ਚੈੱਕ ਕੀਤਾ ਅਤੇ ਬਿਲਡਿੰਗ ਦੇ ਵਿੱਚ ਬਣਾਉਣ ਦੇ ਵਿੱਚ ਸੱਚੀ ਇਹਨਾਂ ਨੇ ਬਹੁਤ ਜ਼ਿਆਦਾ ਲਾਪਰਵਾਹੀ ਯੂਜ਼ ਕੀਤੀ ਹੋਈ ਹੈ। ਅਤੇ ਮੈਂ ਬਿਲਕੁਲ ਮੰਗ ਕਰਦੀ ਹਾਂ ਵੱਡੇ ਅਧਿਕਾਰੀਆਂ 'ਤੇ ਕਿ ਜੋ ਜੋ ਇਹਦੇ ਵਿੱਚ ਇਨਵੋਲਵ ਹੈ, ਜਿਨ੍ਹਾਂ ਨੇ ਵੀ ਇਹ ਬਿਲਡਿੰਗ ਬਣਾਉਣ ਦੇ ਵਿੱਚ ਕੰਮ ਕੀਤਾ ਹੈ, ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਖਿਲਾਫ ਜਿਹੜੀ ਹੈ ਇਹ ਕਾਰਵਾਈ ਕੀਤੀ ਜਾਏ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇੱਕ ਕਿਸੇ ਨੂੰ ਵੀ ਇਸ ਤਰੀਕੇ ਦਾ ਕੋਈ ਮਿਸ ਹੈਪਨਿੰਗ ਜਿਹੜੀ ਆ ਨਾ ਹੋ ਸਕੇ, ਕਿਉਂਕਿ ਬਿਲਕੁਲ ਸਕੂਲ ਦੀ ਬਿਲਡਿੰਗ ਹੈ ਇਹ ਜੀ, ਇਹ ਬੱਚਿਆਂ ਦੇ ਨਾਲ ਤਾਂ ਬਿਲਕੁਲ ਹੀ ਖਿਲਵਾੜ ਹੈ। ਅਗਰ ਕਿਤੇ ਬਿਲਡਿੰਗ ਗਿਰੀ, ਔਰ ਗਿਰ ਵੀ ਸਕਦੀ ਹੈ ਕਦੀ ਵੀ, ਜੇ ਬਿਲਡਿੰਗ ਜਿਹੜੀ ਹੈ ਕਦੀ ਵੀ ਗਿਰ ਸਕਦੀ ਹੈ, ਅਤੇ ਇਸ ਤਰ੍ਹਾਂ ਦੇ ਜਿਹੜੇ ਨਹੀਂ ਹੈ ਹੋਣੇ ਚਾਹੀਦੀਆਂ। ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਰੀਆਂ ਜਿਹੜੀਆਂ ਬਿਲਡਿੰਗਾਂ ਆਪਣੇ ਪੂਰੇ ਮੋਹਾਲੀ ਦੀਆਂ ਚੈੱਕ ਕੀਤੀਆਂ ਜਾਣ, ਜਿੱਥੇ ਜਿੱਥੇ ਕੋਈ ਵੀ ਲਾਪਰਵਾਹੀ ਵਰਤੀ ਜਾਂਦੀ ਹੈ, ਉਹਨਾਂ ਦੇ ਜਿਹੜੀ ਖਿਲਾਫ ਹੈ ਉਹ ਕਾਰਵਾਈ ਕੀਤੀ ਜਾਵੇ।
ਮੈਮ, ਹੈਰਾਨੀ ਦੀ ਗੱਲ ਹੈ, ਛੋਟੇ ਛੋਟੇ ਬੱਚਿਆਂ ਨੂੰ ਮਾਂ-ਬਾਪ ਸਵੇਰੇ ਸਕੂਲ ਭੇਜ ਦਿੰਦੇ ਵੀ ਸਾਡੇ ਬੱਚੇ ਪੜ੍ਹ ਲਿਖ ਕੇ ਸਿਆਣੇ ਬਣ ਕੇ ਸਕੂਲ 'ਚੋਂ ਆਉਣਗੇ, ਪਰ ਐਡਾ ਵੱਡਾ ਹਾਦਸਾ ਹੋ ਗਿਆ, ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਜਾਗੂਗਾ, ਉਹਦੇ ਪਹਿਲਾਂ ਕਿਉਂ ਨਹੀਂ ਦੇਖਣ ਆਏ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਮੈਂ ਵੀ ਬਹੁਤ ਹੈਰਾਨ ਹਾਂ ਜੀ। ਮੈਨੂੰ ਜਿਸ ਤਰ੍ਹਾਂ ਹੀ ਪਤਾ ਲੱਗਿਆ, ਮੈਂ ਸਵੇਰੇ ਪਹੁੰਚੀ ਹਾਂ ਔਰ ਦੇਖਣਾ ਚਾਹੀਦਾ ਟਾਈਮ ਟੂ ਟਾਈਮ ਆ ਕੇ ਜਿਹੜੇ ਅਧਿਕਾਰੀ ਹੈ, ਜੋ ਕੰਸਰਨਡ ਅਧਿਕਾਰੀ ਆ, ਉਹਨਾਂ ਨੂੰ ਆ ਕੇ ਚੈੱਕ ਕਰਨਾ ਚਾਹੀਦਾ ਹੈ। ਅਤੇ ਮੈਨੂੰ ਲੱਗਦਾ ਬਿਲਡਿੰਗ ਇਹ ਸਹੀ ਹੈ, ਇੱਕ ਦਿਨ 'ਚ ਤਾਂ ਬਣੀ ਨਹੀਂ ਹੈ। ਇੱਥੇ ਦੇ ਜਿਹੜੇ ਆਪਣੇ ਸਕੂਲ ਦੇ, ਚਾਹੇ ਉਹ ਪ੍ਰਿੰਸੀਪਲ ਹੈ, ਚਾਹੇ ਅਧਿਆਪਕ ਹੈ, ਚਾਹੇ ਹੋਰ ਵੀ ਹੈਗੇ ਆ, ਉਹਨਾਂ ਨੂੰ ਦੇਖਣਾ ਚਾਹੀਦਾ। ਚਾਹੇ ਜੋ ਜੋਈ ਸਾਹਿਬ ਆਏ ਹੋਣਗੇ, ਉਹਨਾਂ ਨੇ ਬਿਲਕੁਲ ਨਕਸ਼ਾ ਵਗੈਰਾ ਦੇਖਿਆ ਹੋਣਾ, ਪਰ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਇਹ ਬਿਲਕੁਲ ਕਿਸੇ ਅਣਜਾਣ ਬੰਦੇ ਤੋਂ ਇਹ ਬਿਲਡਿੰਗ ਬਣਾ ਰਹੇ ਹੈ ਔਰ ਇਹ ਆਉਣ ਵਾਲੇ ਟਾਈਮ ਦੇ ਵਿੱਚ ਕਦੀ ਵੀ ਜਿਹੜੀ ਕੋਲੈਪਸ ਹੋ ਸਕਦੀ ਹੈ ਅਤੇ ਕਦੀ ਵੀ ਗਿਰ ਸਕਦੀ ਹੈ। ਅਤੇ ਮੈਂ ਬਿਲਕੁਲ ਇਹੀ ਮੰਗ ਕਰਦੀ ਹਾਂ ਕਿ ਜਿਹੜੇ ਵੀ ਇਹਦੇ ਵਿੱਚ ਇਨਵੋਲਵ ਹੈ, ਉਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ।
ਮੈਮ, ਹੋਰ ਵੀ ਹੈਰਾਨੀ ਦੀ ਇੱਕ ਗੱਲ ਹੈ ਕਿ ਇੱਕ ਪੌੜੀਆਂ ਉਹ ਬੜੀਆਂ ਪੁਰਾਣੀਆਂ ਬਣੀਆਂ ਹੋਈਆਂ, 32 ਸਾਲ ਪਹਿਲਾਂ ਦੀਆਂ ਪੌੜੀਆਂ ਜਿਹੜੀਆਂ ਬਣੀਆਂ ਹੋਈਆਂ, ਕੋਈ ਰੈਂਪ ਨਹੀਂ ਹੈਗਾ। ਜੇ ਹੈਂਡੀਕੈਪ ਕੋਈ ਬੱਚਾ ਇੱਦਾਂ ਦਾ ਹੋਵੇ, ਉਸ ਨੂੰ ਜਾਣਾ ਕਰਨਾ ਮੁਸ਼ਕਿਲ ਹੈ।
ਮੈਂ ਵੀ ਜੀ ਬਿਲਕੁਲ ਹੈਰਾਨ ਹੋਈ, 1.5-1.5 ਫੁੱਟ ਦੀਆਂ ਛੋਟੇ ਛੋਟੀਆਂ ਬਿਲਕੁਲ ਤੰਗ ਪੌੜੀਆਂ, ਔਰ ਉਹ ਇੱਕੋ ਹੀ ਪੌੜੀ ਇੱਕੋ ਸਾਈਡ 'ਤੇ ਬਣੀਆਂ ਹੋਈਆਂ, ਜਦ ਕਿ ਬਿਲਡਿੰਗ ਕਾਫੀ ਵੱਡੀ ਬਣਾਈ ਹੋਈ ਹੈ। ਦੋ ਸਾਈਡ 'ਤੇ ਇਹਨਾਂ ਦੀਆਂ ਬਣਨੀਆਂ ਚਾਹੀਦੀਆਂ ਅਤੇ ਨਾਲ ਬਿਲਕੁਲ ਰੈਂਪ ਹੈ। ਕੋਈ ਬੱਚੇ ਹੈਂਡੀਕੈਪਸ ਹੁੰਦੇ ਜਾਂ ਨਹੀਂ ਪੌੜੀਆਂ ਚੜ੍ਹ ਸਕਦੇ, ਜਦ ਕਿ ਰੂਲ ਹੁੰਦਾ ਹੈ ਸਕੂਲ ਦੇ ਵਿੱਚ ਕਿ ਜਦੋਂ ਕੋਈ ਬਿਲਡਿੰਗ ਬਣਾਈ ਜਾਏ ਤਾਂ ਇਹ ਰੈਂਪ ਜਿਹੜਾ ਉਹ ਨਾਲ ਹੋਣਾ ਚਾਹੀਦਾ। ਉਹ ਵੀ ਰੈਂਪ ਵੀ ਬਿਲਕੁਲ ਨਹੀਂ ਬਣਿਆ ਔਰ ਪੌੜੀਆਂ ਵੀ ਬਿਲਕੁਲ ਠੀਕ ਤਰੀਕੇ ਨਾਲ ਜਿਹੜੀਆਂ ਨਹੀਂ ਬਣੀਆਂ ਹੋਈਆਂ।
ਮੈਮ, ਇੱਕ ਹੈਰਾਨੀ ਦੀ ਗੱਲ ਨਹੀਂ, ਕਿਉਂਕਿ ਡਿਪਟੀ ਕਮਿਸ਼ਨਰ ਇੱਥੋਂ ਹੀ ਲੰਘਦੇ ਆ, ਬਿਲਕੁਲ ਹੀ ਸਾਹਮਣੇ ਉਹਨਾਂ ਦਾ, ਮੈਨੂੰ ਲੱਗਦਾ 100 ਮੀਟਰ ਦੀ ਦੂਰੀ 'ਤੇ ਹੀ ਉਹਨਾਂ ਦਾ ਘਰ ਹੋਣਾ ਤੇ ਕੋਈ ਧਿਆਨ ਨਹੀਂ ਗਿਆ ਉਹਨਾਂ ਦਾ ਵੀ।
ਬਿਲਕੁਲ, ਮੈਂ ਤਾਂ ਹੀ ਤਾਂ ਅਨੁਰੋਧ ਕਰਦੀ ਹਾਂ ਕਿ ਜਿੰਨੇ ਵੀ ਵੱਡੇ ਆਲਾ ਅਫਸਰ ਹੈ, ਉਹਨਾਂ ਨੂੰ ਆ ਕੇ ਜਿਹੜੀਆਂ ਇਹ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ, ਜਿਨ੍ਹਾਂ ਦੇ ਨਾਲ ਖਾਸ ਕਰਕੇ ਬੱਚਿਆਂ ਦਾ ਕੰਸਰਨ ਹੁੰਦਾ, ਕਿਉਂਕਿ ਛੋਟੇ ਛੋਟੇ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਆ। ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਬਹੁਤ ਮੁਸ਼ਕਿਲ ਹੁੰਦਾ, ਕਿਉਂਕਿ ਜਦੋਂ ਹੋ ਜਾਂਦੀ ਹੈ ਫਿਰ ਅਸੀਂ ਉੱਥੇ ਪਹੁੰਚ ਜਾਂਦੇ ਹਾਂ। ਅਤੇ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਕਿ ਆ ਕੇ, ਖਾਸ ਕਰਕੇ ਜਿੰਨੇ ਵੀ ਜਿਹੜੇ ਅਧਿਕਾਰੀ ਹੈ ਵੱਡੇ, ਉਹਨਾਂ ਦਾ ਤਾਂ ਫਰਜ਼ ਬਣਦਾ ਹੈ ਕਿ ਆ ਕੇ ਚੈੱਕ ਕਰਨ, ਚਾਹੇ ਸਾਰੇ ਸਕੂਲਾਂ ਨੂੰ। ਇਹ ਨਹੀਂ ਮੈਂ ਕਹਿੰਦੀ ਕਿ ਪੰਜ ਫੇਜ਼ ਆ, ਜਿੱਥੇ ਇੱਥੇ ਹੈ, ਜਿੱਥੇ ਦੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ, ਆ ਕੇ ਦੇਖਣ। ਅਗਰ ਕਿਤੇ ਵੀ ਕੋਈ ਲਾਪਰਵਾਹੀ ਪਾਈ ਜਾਂਦੀ ਹੈ, ਉਹਨਾਂ ਦੇ ਖਿਲਾਫ ਜਿਹੜੇ ਆ ਉਹ ਕਾਰਵਾਈ ਕਰਨ।
ਮਹਿਕਮਾ ਤਾਂ ਵੱਡੇ ਵੱਡੇ ਦਾਅਵੇ ਕਰਦਾ ਹੈ, ਕਿਉਂਕਿ ਸਮਾਰਟ ਸਕੂਲ ਤੁਹਾਡੇ ਪਿੱਛੇ ਦੇਖੋ ਲਿਖਿਆ ਹੋਇਆ ਸਮਾਰਟ ਸਕੂਲ, ਔਰ ਕਿੰਨਾ ਕੁ ਸਮਾਰਟ ਆ ਤੁਸੀਂ ਆਪ ਦੇਖ ਕੇ ਵੇਖ ਕੇ ਹੈਰਾਨ ਰਹਿ ਗਏ ਹੋਗੇ।
ਬਿਲਕੁਲ ਬਿਲਕੁਲ ਬਿਲਕੁਲ, ਮੈਂ ਤਾਂ ਹੈਰਾਨ ਹਾਂ ਜੀ ਖੁਦ। ਬਿਲਕੁਲ ਸਮਾਰਟ ਕਹਿਣ ਨੂੰ ਸਮਾਰਟ ਸਕੂਲ ਹੈ, ਪਰ ਤੁਸੀਂ ਆ ਜਾ ਕੇ ਦੇਖ ਸਕਦੇ ਹੋ, ਐਂਟਰੀ 'ਤੇ ਤੁਸੀਂ ਆ ਕੇ ਚੈੱਕ ਕਰ ਲਓ ਕਿ ਕਿੱਥੋਂ ਇਹ ਸਮਾਰਟ ਸਕੂਲ ਲੱਗਦਾ ਹੈ, ਅਤੇ ਬਹੁਤ ਬੁਰਾ ਹਾਲ ਹੈ। ਮੈਂ ਫਿਰ ਦੁਬਾਰਾ ਅਧਿਕਾਰੀਆਂ ਨੂੰ ਇਹੀ ਕਹਿੰਦੀ ਕਿ ਆ ਕੇ ਚੈੱਕ ਕਰੋ, ਜਿੱਥੇ ਜਿੱਥੇ ਕੋਈ ਪ੍ਰੋਬਲਮ ਆ ਰਹੀ ਹੈ ਉਹਨਾਂ ਨੂੰ ਠੀਕ ਕਰੋ, ਔਰ ਉਹਨਾਂ ਅਧਿਕਾਰੀਆਂ ਨੂੰ ਮਤਲਬ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਜਿਨ੍ਹਾਂ ਨੇ ਇਹ ਬਿਲਡਿੰਗ ਬਣਾਈ ਹੈ। ਅੱਜ ਤੱਕ ਉਹੀ ਗੱਲ ਹੈ ਕਿ ਅਸੀਂ ਘਰ ਦੀ ਅਗਰ ਆਪਣੀ ਕੋਠੀ ਵੀ ਬਣਾਉਣੀ ਹੋਵੇ, ਆਪਣਾ ਬਣਾਉਣਾ ਹੋਵੇ, ਕੋਈ ਛੋਟਾ ਮਕਾਨ ਵੀ ਬਣਾਇਆ ਤਾਂ ਵੀ ਇੰਨੇ ਧਿਆਨ ਨਾਲ ਬਣਾਇਆ ਜਾਂਦਾ ਹੈ, ਤਾਂ ਵੀ ਦੇਖਿਆ ਜਾਂਦਾ ਵੀ ਕਿਸ ਤਰੀਕੇ ਪੂਰਾ ਪੂਰਨ ਤੌਰ 'ਤੇ ਨਕਸ਼ਾ ਹੁੰਦਾ, ਪੂਰੀ ਬੀਮ ਵਧੀਆ ਤਰੀਕੇ ਨਾਲ ਹੁੰਦੀ ਹੈ, ਪਿੱਲਰ ਹੁੰਦੇ ਆ। ਉਹ ਐਡੀ ਵੱਡੀ ਔਰ ਇਹ ਸਕੂਲ ਦੀ ਬਿਲਡਿੰਗ ਬਣਾਈ ਹੈ, ਪਬਲਿਕ ਬਿਲਡਿੰਗ ਹੈ, ਇਹ ਬੱਚਿਆਂ ਵਾਸਤੇ ਹੈ, ਉਹ ਉੱਥੇ ਕੋਈ ਪਿੱਲਰ ਹੀ ਨਹੀਂ ਹੈਗਾ। ਬਹੁਤ ਬਿਲਕੁਲ ਬਿਲਕੁਲ,
ਛੋਟੇ ਛੋਟੇ ਮਾਪੇ ਦੇ ਲਾਲ ਨੇ ਜਿਹੜੇ 500 ਦੇ ਕਰੀਬ ਉੱਪਰ ਬੱਚਾ ਦੱਸਿਆ ਜਾ ਰਿਹਾ, ਪਿੱਲਰ ਇੱਕ ਵੀ ਨਹੀਂ ਖੜਾ ਕੀਤਾ, ਏਡੇ ਏਡੇ ਵੱਡੇ ਕਮਰੇ ਬਣਾਏ ਹੋਏ ਨੇ।
ਸਾਨੂੰ ਲੱਗਦਾ ਕਿ ਆਪਾਂ ਸਕੂਲ ਸਵੇਰੇ ਬੱਚਿਆਂ ਨੂੰ ਤਿਆਰ ਕਰਕੇ ਮਾਂ ਬਾਪ ਭੇਜਦੇ ਤਾਂ ਉਹਨਾਂ ਨੂੰ ਲੱਗਦਾ ਕਿ ਸਾਡੇ ਬੱਚੇ ਸੇਫ ਹੋਣਗੇ, ਪਰ ਮੈਨੂੰ ਲੱਗਦਾ ਇਹ ਸਕੂਲ ਦਾ ਦੇਖ ਕੇ ਅੱਜ ਜਿਹੜੀ ਇਹ ਦੇਖ ਕੇ ਲੱਗ ਰਿਹਾ ਸੀਗਾ ਕਿ ਸਾਡੇ ਬੱਚੇ ਇੱਥੇ ਵੀ ਸੇਫ ਨਹੀਂ ਹੈ।
ਕਿੰਨਾ ਕਿੰਨਾ ਅਧਿਕਾਰੀਆਂ ਤੇ ਮੰਗ ਕਰਦੇ ਵੀ ਇਹਨਾਂ ਤੇ ਵਾਕਈ ਇਹਨਾਂ ਤੇ ਜਿਹੜੀ ਜਾਂਚ ਹੋ ਕੇ ਇਹਨਾਂ ਨੂੰ ਕੋਈ ਨਾ ਕੋਈ ਇੱਦਾਂ ਦੇ ਐਕਸ਼ਨ ਹੋਣਾ ਚਾਹੀਦਾ?
ਬਿਲਕੁਲ, ਜਿੰਨੇ ਵੀ ਅਧਿਕਾਰੀ ਜਿਹੜੇ ਵੀ ਇਨਵੋਲਵ ਹੈ, ਚਾਹੇ ਬਿਲਡਿੰਗ ਬਣਾਉਣ, ਚਾਹੇ ਉਹ ਠੇਕੇਦਾਰ ਹੈ, ਚਾਹੇ ਉਹ ਜੇਈ ਹੈ, ਜੋ ਵੀ ਹੈ, ਚਾਹੇ ਉਹ ਸਕੂਲ ਦੇ ਅਧਿਕਾਰੀ ਨੇ, ਇਹਨਾਂ ਨੂੰ ਵੀ ਪਤਾ, ਸਕੂਲ ਦੇ ਅਧਿਕਾਰੀਆਂ ਨੂੰ ਵੀ ਇਹਨਾਂ ਦੇ ਸਾਹਮਣੇ ਚੀਜ਼ਾਂ ਬਣ ਰਹੀਆਂ, ਅਤੇ ਇਹਨਾਂ ਸਾਰਿਆਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ, ਇਹ ਸਨ ਐਮਸੀ ਬਲਜੀਤ ਕੌਰ, ਜਿਹੜੇ ਇਸ ਮੌਕੇ ਤੇ ਪਹੁੰਚੇ ਹੋਏ ਸਨ। ਬਿਲਡਿੰਗ ਦੇਖ ਕੇ ਹੈਰਾਨ ਹੈ, ਜਿਹੜਾ ਸਕੂਲ ਦੇ ਛੋਟੇ ਛੋਟੇ ਬੱਚੇ ਅੰਦਰ ਕਲਾਸਾਂ ਦੇ ਵਿੱਚ ਬੈਠ ਕੇ ਪੜ੍ਹ ਰਹੇ ਨੇ, ਪਰ ਨਾ ਕੋਈ ਪਿੱਲਰ ਹੈ ਤੇ ਅੱਗੇ ਜਿਹੜੀ ਨਵੀਂ ਉੱਪਰ ਬਿਲਡਿੰਗ ਬਣਾਈ ਜਾ ਰਹੀ ਹੈ, ਉਹ ਪੁਰਾਣੀ ਬਿਲਡਿੰਗ ਜਿਹੜੀ ਕਿ 32 ਸਾਲ ਪਹਿਲਾਂ ਬਣੀ ਹੋਈ ਹੈ, ਉਸ ਦੇ ਉੱਪਰ ਹੀ ਜਿਹੜੀ ਪੁਰਾਣੀ ਬਿਲਡਿੰਗ ਖੜੀ ਕਰ, ਨਾ ਕੋਈ ਪਿੱਲਰ ਹੈ, ਸਿਰਫ ਬੀਮ ਦੇ ਉੱਪਰ ਹੀ ਜਿਹੜੇ ਕਮਰੇ ਪਾਏ ਜਾ ਰਹੇ ਨੇ। ਹੈਰਾਨੀ ਦੀ ਗੱਲ ਤਾਂ ਜਿਹੜਾ ਪ੍ਰਸ਼ਾਸਨ ਹੈ, ਉਹ ਜਦੋਂ ਹਾਦਸਾ ਹੁੰਦਾ ਉਦੋਂ ਹੀ ਜਾਗਦਾ ਕਿਉਂ, ਉਦੋਂ ਪਹਿਲਾਂ ਕਿਉਂ ਨਹੀਂ ਜਾਗਦਾ? ਦੱਸ ਦਈਏ ਕਿ ਜਿਹੜਾ ਮੋਹਾਲੀ ਦੇ ਡੀਸੀ, ਉਹਨਾਂ ਦਾ ਵੀ ਜਿਹੜਾ ਇੱਥੋਂ 100 ਮੀਟਰ ਦੀ ਦੂਰੀ ਤੇ ਘਰ ਹੈ, ਰੋਜ਼ ਇੱਥੋਂ ਨਿਕਲਦੇ ਹੋਏ, ਪਰ ਧਿਆਨ ਕਿਉਂ ਨਹੀਂ ਪ੍ਰਸ਼ਾਸਨ ਦਾ ਪੈਂਦਾ? ਕਿ ਵੱਡੇ ਹਾਦਸੇ ਉਡੀਕ ਰਹੇ ਨੇ, ਕੋਈ ਵੱਡਾ ਹਾਦਸਾ ਹੋਵੇ ਤੇ ਉਸ ਤੋਂ ਬਾਅਦ ਆ ਕੇ ਜਿਹੜਾ ਪ੍ਰਸ਼ਾਸਨ ਹੈ ਜਿਹੜੇ ਮਾਂ-ਬਾਪ ਦੇ ਜਿਹੜੇ ਹੰਝੂ ਪੂੰਝਣਗੇ?
ਦੇਖੋ, ਇਹ ਬੜਾ ਸੀਰੀਅਸ ਮੈਟਰ ਸੀ। ਅੱਜ ਸਵੇਰੇ ਧਿਆਨ 'ਚ ਮੇਰੇ ਜਦੋਂ ਆਇਆ ਸੀ ਵੀ ਇਹ ਸਕੂਲ ਜਿਹੜੀ ਨਵੀਂ ਬਿਲਡਿੰਗ ਬਣ ਰਹੀ ਹੈ, ਇਹਦੀ ਜੋ ਕੰਸਟਰਕਸ਼ਨ ਕੀਤੀ ਹੈ ਠੇਕੇਦਾਰ ਨੇ, ਉਹ ਖਾਸ ਕਰਕੇ ਸਕੂਲ ਦੇ ਅਧਿਕਾਰੀਆਂ ਵੱਲੋਂ ਉਹ 'ਚ ਲਾਪਰਵਾਹੀ ਵਰਤੀ ਗਈ ਹੈ। ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਸੀ। ਉਹ ਮੌਕਾ ਆਣ ਕੇ ਦੇਖਿਆ, ਉਹ ਬਹੁਤ ਕਮੀਆਂ ਜਿਹੜੀਆਂ ਪਾਈਆਂ ਗਈਆਂ। ਉੱਪਰ ਲੈਂਟਰ ਪਾ ਦਿੱਤਾ ਗਿਆ, ਥੱਲੇ ਪਿੱਲਰ ਹੀ ਹੈ ਨਹੀਂ, ਕਿਉਂਕਿ ਬਹੁਤ ਵੱਡੀ ਉਹਦੀ ਲੈਂਥ ਆ, ਉਹ ਜਿੰਨਾ ਵਜਨ ਉੱਤੇ ਹੈਗਾ ਲੈਂਟਰਾਂ ਦਾ, ਉਹ ਟਿਕ ਹੀ ਨਹੀਂ ਸਕਦਾ। ਕਿਸੇ ਵੇਲੇ ਵੀ ਮਾੜੀ ਮੋਟੀ ਗੱਲ ਹੋਈ ਤਾਂ ਡਿੱਗ ਪਏਗੀ ਔਰ ਉਹਦੇ ਨਾਲ ਬੱਚਿਆਂ ਦਾ ਜ਼ਿੰਦਗੀ ਦਾ ਜਿਹੜਾ ਨੁਕਸਾਨ ਹੋ ਸਕਦਾ। ਔਰ ਉਸ ਤੋਂ ਇਲਾਵਾ ਵੀ ਇਹਦੀ ਜਿਹੜੀ ਜੋ ਇਹਦੇ ਉੱਪਰ ਚੜ੍ਹਨ ਵਾਸਤੇ ਜਿੰਨੇ ਕਮਰੇ ਪਾ ਦਿੱਤੇ ਨੇ ਇਹਨਾਂ ਨੇ, ਇੱਕ ਸਿੰਗਲ ਪੌੜੀ ਆ ਪੁਰਾਣੀ 1.5 ਫੁੱਟ ਦੀ, ਉਹ ਵੀ ਮੈਂ ਸਮਝਦਾ ਵੀ ਬਹੁਤ ਬਿਲਡਿੰਗ ਬਣਾਉਣ ਤੋਂ ਪਹਿਲਾਂ ਪੌੜੀ ਨਾਲ ਨਾਲ ਇਹ ਵੀ ਜਿਹੜਾ ਇਹਦਾ ਪਹਿਲਾਂ ਹੋਣਾ ਰੈਂਪ ਬਣਨਾ ਚਾਹੀਦਾ ਸੀ, ਤਾਂ ਕਿ ਕੋਈ ਬੱਚਾ ਜਿਹੜਾ ਵਾ ਕੋਈ ਉੱਤੇ ਡਿੱਗੇ ਨਾ। ਪੌੜੀਆਂ ਵੱਡੀ ਗਿਣਤੀ 'ਚ ਬੱਚੇ ਛੁੱਟੀਆਂ ਹੁੰਦੀਆਂ ਜਦੋਂ ਜਾਂ ਜਾਣਾ ਹੁੰਦਾ, ਇਕੱਠੀ ਗਿਣਤੀ 'ਚ ਥੱਲੇ ਉਤਰਨਗੇ, ਕੋਈ ਨਾ ਕੋਈ ਡਿੱਗੇਗਾ, ਉਦੋਂ ਉਹਨਾਂ ਕੋਈ ਹਾਦਸਾ ਵਾਪਰ ਸਕਦਾ। ਇਹੋ ਜਿਹੀਆਂ ਇੰਨੀਆਂ ਲਾਪਰਵਾਹੀਆਂ ਵਰਤੀਆਂ ਗਈਆਂ। ਔਰ ਮੈਂ ਅੱਜ DO madam ਔਰ SDO madam ਵੀ ਆਏ ਸਨ, ਉਹਨਾਂ ਨੇ ਮੌਕਾ ਦੇਖਿਆ ਔਰ ਉਹਨਾਂ ਨੂੰ ਇੱਕ ਮੈਂ ਬੇਨਤੀ ਇਹੋ ਕੀਤੀ ਵੀ ਤੁਰੰਤ ਇਹਦਾ ਕੰਮ ਰੁਕਾਇਆ ਜਾਵੇ, ਇਹਦੀ ਜਾਂਚ ਕੀਤੀ ਜਾਵੇ। ਇਸ ਤੋਂ ਇਲਾਵਾ ਥੱਲੇ ਵਾਲੀ ਬਿਲਡਿੰਗ ਜਿਹੜੀ ਆ ਉਹਦੀ ਵੀ ਜਾਂਚ ਕੀਤੀ ਜਾਵੇ ਔਰ ਮੋਹਾਲੀ ਦੇ ਸਾਰੇ ਸਕੂਲ ਜਿਹੜੇ ਵੀ ਸਰਕਾਰੀ ਸਕੂਲਾਂ ਦੀਆਂ ਬਿਲਡਿੰਗਾਂ ਇੱਦਾਂ ਦੀਆਂ ਬਣੀਆਂ ਹੋਈਆਂ ਨੇ, ਉਹਨਾਂ ਸਾਰਿਆਂ ਦੀ ਜਾਂਚ ਕੀਤੀ ਜਾਵੇ, ਤਾਂ ਕਿ ਕੋਈ ਕਿਉਂ ਤੁਹਾਡੇ ਸਾਹਮਣੇ ਪਿੱਛੇ ਸੁਹਾਣਾ ਵਿੱਚ ਹਾਦਸਾ ਵਾਪਰਿਆ, ਖਰੜ 'ਚ ਹਾਦਸਾ ਵਾਪਰਿਆ, ਹੋਰ ਆਪਣਾ ਇੱਕ ਦੋ ਹਾਦਸੇ ਵਾਪਰੇ ਨੇ, ਉਹਦੇ ਨਾਲ ਨੁਕਸਾਨ ਜਿਹੜਾ ਹੁੰਦਾ। ਔਰ ਕਿਉਂਕਿ ਇੱਥੇ ਮਸੂਮ ਬੱਚੇ ਵਿਚਾਰੇ ਪੜ੍ਹਨ ਆਉਂਦੇ ਨੇ ਵੱਖ-ਵੱਖ ਥਾਵਾਂ 'ਤੇ, ਔਰ ਉਹ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਆ। ਔਰ ਇੰਨੀਆਂ ਘੋਰ ਲਾਪਰਵਾਹੀਆਂ, ਮੈਂ ਸਮਝਦਾ ਇਹਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ, FIR ਦਰਜ ਹੋਣੀ ਚਾਹੀਦੀ ਆ। ਔਰ ਜਿਹੜੇ ਅਧਿਕਾਰੀਆਂ ਨੇ ਲਾਪਰਵਾਹੀ, ਸਕੂਲ ਵੇਖੋ ਇੰਨੇ ਲੰਬੇ ਸਮੇਂ ਤੋਂ ਬਿਲਡਿੰਗ ਬਣ ਰਹੀ ਹੈ ਔਰ ਅੱਜ ਧਿਆਨ 'ਚ ਆਈ ਹੈ ਤੇ ਇਹ ਗੱਲ ਜਿਹੜੀ ਰੁਕੀ ਆ। ਮੈਂ ਸਮਝਦਾ ਇਹਦੇ ਬਾਰੇ ਬਹੁਤ ਸੀਰੀਅਸ ਮੈਟਰ ਆ। ਉਹ ਸੀਰੀਅਸ ਮੈਟਰ ਮੈਡਮ ਬਲਜੀਤ ਕੌਰ ਮੇਰੇ ਨਾਲ ਸਨ ਤੇ ਸਵੇਰੇ ਵੀ, ਹੁਣ ਵੀ ਤੁਹਾਡੇ ਸਾਹਮਣੇ ਆ। ਇਹਨਾਂ ਨੇ ਵੀ ਮੇਰੇ ਨਾਲ ਇਹੋ ਮੰਗ ਕੀਤੀ ਹੈ ਵੀ ਜਿਹੜੀ ਇਹ ਹੈਗੀ ਆ, ਇਹ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਵੇ, ਖਾਸ ਕਰਕੇ ਸਕੂਲ ਦਾ ਪ੍ਰਿੰਸੀਪਲ ਦੀ ਵੀ ਬਹੁਤ ਵੱਡੀ ਲਾਪਰਵਾਹੀ।
ਅੱਜ ਜਿੱਦਾਂ ਹੀ ਸਾਨੂੰ ਪਤਾ ਲੱਗਿਆ ਕਿ ਖਬਰ ਛਪੀ ਸੀਗੀ ਕਿ ਜਿਹੜੀ ਪੰਜ ਫੇਜ਼ ਦੀ ਸਰਕਾਰੀ ਸਕੂਲ ਦੀ ਬਿਲਡਿੰਗ ਦੇ ਵਿੱਚ ਕੋਤਾਹੀਆਂ ਵਰਤੀਆਂ ਗਈਆਂ ਹੈ, ਤੇ ਮੈਂ ਤੇ ਸਾਡੇ ਡਿਪਟੀ ਮੇਅਰ ਸਾਹਿਬ ਸਰਦਾਰ ਕੁਲਜੀਤ ਸਿੰਘ ਬੇਦੀ ਜੀ, ਅਸੀਂ ਆ ਕੇ ਸਕੂਲ ਦੀ ਜਿਹੜੀ ਹੈ ਬਿਲਡਿੰਗ ਚੈੱਕ ਕੀਤੀ। ਆ ਕੇ ਦੇਖਿਆ ਤਾਂ ਬਹੁਤ ਬੁਰਾ ਹਾਲ ਹੈ ਸੱਚੀ ਹੀ ਬਿਲਡਿੰਗ ਦਾ। ਜਿਹੜਾ ਉੱਪਰ ਜਾ ਕੇ ਆਪਾਂ ਦੇਖਿਆ, ਕੋਈ ਪਿੱਲਰ ਹੀ ਨਹੀਂ ਹੈਗਾ, ਬੀਮ ਵੀ ਬਹੁਤ ਜ਼ਿਆਦਾ ਕਮਜ਼ੋਰ ਹੈ ਤੇ ਉਹ ਇਹ ਕਦੀ ਵੀ ਜਿਹੜੀ ਹੈ ਮਿਸ ਹੈਪਨਿੰਗ ਜਿਹੜੀ ਆ ਹੋ ਸਕਦੀ ਹੈ। ਤੇ ਕੋਈ ਰੈਂਪ ਵੀ ਨਹੀਂ ਬਣਾਇਆ ਹੋਇਆ। ਪੌੜੀਆਂ ਵੀ ਆਪਾਂ ਦੇਖਿਆ ਜਾ ਕੇ, ਜਿਸ ਤਰ੍ਹਾਂ ਡਿਪਟੀ ਮੇਅਰ ਸਾਹਿਬ ਜੀ ਕਹਿ ਰਹੇ ਨੇ ਤੇ ਦੇਖਿਆ ਜਾ ਕੇ ਤੇ ਬਹੁਤ ਬੱਚਿਆਂ ਲਈ ਮੁਸ਼ਕਿਲ ਹੈ, ਕਿਉਂਕਿ ਇੱਕੋ ਹੀ ਰਸਤਾ ਬਣਾਇਆ ਹੋਇਆ ਪੌੜੀਆਂ ਦਾ, ਉਹ ਵੀ ਬਹੁਤ ਛੋਟੀਆਂ ਪੌੜੀਆਂ ਬਣੀਆਂ ਹੋਈਆਂ ਤੇ ਬੱਚਿਆਂ ਦੀ ਜਿਹੜੀ ਹੈ ਉਹ ਸਟਰੈਂਥ ਬਹੁਤ ਜ਼ਿਆਦਾ ਹੈ ਤੇ ਇਸ ਤਰ੍ਹਾਂ ਬਹੁਤ ਨਿਕਲਣਾ ਵੜਨਾ ਬਹੁਤ ਮੁਸ਼ਕਿਲ ਹੈ। ਸਵੇਰੇ ਸਾਡੇ DO madam ਵੀ ਆਏ ਸੀਗੇ, SDM ਵੀ ਆਏ ਸੀਗੇ ਤੇ ਉਹਨਾਂ ਦੇ ਨਾਲ ਅਸੀਂ ਦੇਖਿਆ, ਮੌਕਾ ਚੈੱਕ ਕੀਤਾ। ਬਹੁਤ ਜ਼ਿਆਦਾ ਇੱਕ ਮੈਂ ਇਹ ਵੀ ਨੋਟ ਕੀਤਾ ਕਿ ਇੱਥੇ ਮਟੀਰੀਅਲ ਵੀ ਬਹੁਤ ਘਟੀਆ ਯੂਜ਼ ਕੀਤਾ ਹੈ ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ, ਚਾਹੇ ਉਹ ਠੇਕੇਦਾਰ ਹੈ, ਜਿਹੜੇ ਵੀ ਇਸ ਦੇ ਵਿੱਚ ਇਨਵੋਲਵ ਹੈ, ਉਹਨਾਂ ਦੇ ਅਗੇਂਸਟ ਜਿਹੜੀ ਹੈ ਉਹ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਏ, ਕਿਉਂਕਿ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਅੱਜ ਕੱਲ੍ਹ ਤੁਸੀਂ ਦੇਖਿਆ ਕਿ ਬਿਲਡਿੰਗਸ ਵਗੈਰਾ ਜਗ੍ਹਾ ਜਗ੍ਹਾ ਗਿਰ ਰਹੀਆਂ ਨੇ, ਕਿੰਨਾ ਨੁਕਸਾਨ ਹੋ ਰਿਹਾ। ਤੇ ਅੱਜ ਜਿਹੜੀ ਅਸੀਂ ਬਿਲਡਿੰਗ ਚੈੱਕ ਕੀਤੀ, ਇਹਦਾ ਵੀ ਕੋਈ ਗਰੰਟੀ ਨਹੀਂ ਹੈ, ਕਦੇ ਵੀ ਗਿਰ ਸਕਦੀ ਹੈ। ਅਸੀਂ ਇਹੀ ਮੰਗ ਕਰਦੇ ਹਾਂ, ਨਾਲ ਮੇਰੇ ਡਿਪਟੀ ਸਾਹਿਬ ਖੜ੍ਹੇ ਆ, ਤਾਂ ਇਹੀ ਮੰਗ ਕਰਾਂਗੇ ਆਪਾਂ ਕਿ ਇਹਦੀ ਚੰਗੀ ਤਰ੍ਹਾਂ ਦੇ ਨਾਲ ਚੈੱਕ ਕੀਤਾ ਜਾਵੇ ਅਤੇ ਜਿਹੜੇ ਵੀ ਜਿਨ੍ਹਾਂ ਨੇ ਗਲਤ ਕੰਮ ਕੀਤਾ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਗਲਤ
ਤਕਰੀਬਨ ਕਿੰਨੇ ਕੁ ਸਟੂਡੈਂਟਸ ਪੜ੍ਹਦੇ ਨੇ ਇਸ ਸਕੂਲ ਵਿੱਚ?
ਕਾਫੀ ਬੱਚੇ ਆ ਮੇਰੇ ਖਿਆਲ 'ਚ, ਡਿਪਟੀ ਕਿੰਨੇ ਕੁ ਹੋਣਗੇ ਇਹਨਾਂ ਦੇ?
500 ਤੋਂ ਉੱਪਰ ਆ।
500 600 ਬੱਚੇ ਹੋਣਗੇ ਮੇਰੇ ਖਿਆਲ 'ਚ ਤੇ ਹੈਗੇ ਆ। ਉਹ ਸਾਰੇ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਬਿਲਕੁਲ ਖਿਲਵਾੜ ਕੀਤਾ ਜਾ ਰਿਹਾ ਹੈ ਤੇ ਚਾਹੇ ਉਹ JE ਹੈ, ਚਾਹੇ ਉਹ ਕੋਈ ਵੀ ਅਧਿਕਾਰੀ ਹੈ, ਚਾਹੇ ਉਹ ਸਕੂਲ ਦੇ ਜਿੰਨੇ ਵੀ ਹੈਗੇ ਆ ਇਹਨਾਂ ਦੇ ਅਧਿਕਾਰੀ ਮੰਨੇ ਜਾਂਦੇ ਨੇ, ਤਾਂ ਉਹਨਾਂ ਨੂੰ ਦੇਖਿਆ ਜਾਏ ਕਿ ਕਿਹੜੇ ਕਿਹੜੇ ਇਨਵੋਲਵ ਹੈ। ਮੈਂ ਐਜ਼ ਏ ਕੌਂਸਲਰ ਔਰ ਸਾਡੇ ਡਿਪਟੀ ਸਾਹਿਬ ਇਹੀ ਮੰਗ ਕਰਦੇ ਨੇ ਕਿ ਇਹਨਾਂ ਦੇ ਖਿਲਾਫ ਜਿਹੜੀ ਹੈ ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਰਿਆਂ ਨੂੰ ਪਤਾ ਲੱਗੇ ਕਿ ਕਿਉਂਕਿ ਜਿਹੜੀ ਕੋਈ ਤੁਹਾਨੂੰ ਸਰਕਾਰੀ ਫੰਡ ਮਿਲਦਾ ਹੈ, ਉਹਨੂੰ ਮਿਸਯੂਜ਼ ਨਾ ਕੀਤਾ ਜਾਏ, ਉਹਨੂੰ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਉਸ ਚੀਜ਼ ਨੂੰ ਅਗਰ ਬਿਲਡਿੰਗ ਨੂੰ ਬਣਾਉਣ ਵਾਸਤੇ ਦਿੱਤਾ ਤਾਂ ਬਿਲਡਿੰਗ ਵੀ ਜਿਹੜੀ ਆ ਉਹ ਪ੍ਰੋਪਰ ਤਰੀਕੇ ਨਾਲ ਬਣਾਈ ਜਾਵੇ।
ਮੈਮ, ਸਿਰਫ ਇੱਕ 10th ਨਾ ਜੋ ਲਾਇ ਉੱਥੇ ਰੂਲ ਹੈ।
ਕਿਉਂ ਜਾ ਰਹੇ ਮੈਂ ਸਾਡਾ ਕੁਐਸਚਨ ਹੈ ਕਿ ਪੌੜੀ 1.5 ਫੁੱਟ ਦੀ ਬਣਾਈ ਹੈ, ਜਿਹੜੇ ਸਾਡੇ ਸਾਹਮਣੇ, ਤੁਹਾਡੇ ਸਾਹਮਣੇ, ਸਾਰੇ ਸਾਹਮਣੇ ਦੱਸ ਰਹੇ, ਠੀਕ ਹੈ? ਆਪਾਂ ਇਹ ਪੂਰੀ ਪੁਰਾਣੀ ਬਣੀ ਹੋਈ ਹੈ।
ਹਾਂਜੀ, ਪਹਿਲੇ ਬਣੇ,
ਪੁਰਾਣੀ ਪੁਰਾਣੀ
ਚਲੋ ਠੀਕ ਹੋ ਗਿਆ।
ਹਾਂਜੀ।
ਇੱਕ ਰੂਲ ਹੈਗਾ ਨਾ ਹੈਂਡੀਕੈਪਡ ਬੱਚਿਆਂ ਲਈ ਇਹ ਰੈਂਪ ਬਣਾਉਣ ਦਾ, ਜੇ ਬਾਈ ਚਾਂਸ ਆਪਣੇ ਕੋਲ ਹੈਂਡੀਕੈਪਡ ਬੱਚਾ ਆ ਜਾਏਗਾ, ਉਹ ਉੱਪਰ ਕਿਵੇਂ ਜਾਏਗਾ? ਤੁਹਾਡੇ ਇਸ ਪੂਰੇ ਨਕਸ਼ੇ ਤੇ ਤੁਸੀਂ ਰੈਂਪ ਦੀ ਕਿੱਥੇ ਪ੍ਰੋਵੀਜ਼ਨਿੰਗ ਕੀਤੀ ਹੈ? ਮੈਨੂੰ ਉਹ ਆਨਸਰ ਦੇ ਦਿਓ ਬਸ।
ਨਵੀਂ ਪੌੜੀ ਦੀ ਹੈਗੀ, ਇਹ ਤਾਂ ਪੁਰਾਣੀ ਪੌੜੀ ਹੈ ਜੀ, ਪੁਰਾਣੀ
ਨਵੀਂ ਪੌੜੀ ਕਰ ਲਓ,
ਮੈਂ ਤਾਂ ਸਿੰਪਲ ਉਹਦੇ ਤੇ ਆ ਰਹੀ ਹਾਂ, ਮੈਂ ਤਾਂ ਸਾਰਾ ਕੁਝ ਹੀ ਛੱਡ ਰਹੀ ਹਾਂ।
ਹੈ।
ਮੈਂ ਤਾਂ ਇਹ ਕਹਿ ਰਹੀ ਹਾਂ, ਤੇਰੀ ਛੋਟੀ ਪੌੜੀ ਤੇ ਵੀ ਨਹੀਂ ਮੈਂ ਆ ਰਹੀ। ਰਾਜੇ, ਮੇਰਾ ਕੁਐਸਚਨ ਦਾ ਆਨਸਰ ਦੇ ਦੇ। ਕੋਈ ਬਿਲਡਿੰਗ ਜਿਹੜੀ ਫਰਸਟ ਫਲੋਰ ਤੇ ਬਣਦੀ ਹੈ, ਉਹਦਾ ਰੈਂਪ ਬਣਨਾ ਚਾਹੀਦਾ ਕਿ ਨਹੀਂ ਚਾਹੀਦਾ? ਪਹਿਲਾ ਪੁਆਇੰਟ, ਉਹ ਕਿੱਥੇ ਬਣਿਆ? ਦੂਜੀ, ਜਿਹੜੀ ਤੁਹਾਡੀ ਪੌੜੀ ਛੋਟੀ ਸੀਗੀ, ਤੁਹਾਨੂੰ ਪਤਾ ਤੁਸੀਂ ਉੱਤੇ 6 ਕਮਰੇ ਕੰਸਟਰਕਟ ਕਰ ਰਹੇ ਹੋ, ਤੁਸੀਂ ਪਹਿਲਾਂ ਆਪਣੀ ਉਹ ਪੌੜੀ ਨੂੰ ਚੌੜੀ ਕਰੋਗੇ ਕਿ ਨਹੀਂ ਕਰੋਗੇ?
ਬੱਚੇ ਚੜਾਉਣੇ ਆ, ਉਹ ਜ਼ਿਆਦਾ
ਕੋਈ ਇੱਧਰ ਇੱਕ ਪੌੜੀ ਵੱਖਰੀ ਚਾਹੀਦੀ ਪ੍ਰਾਇਮਰੀ ਵਾਸਤੇ ਵੱਖਰੀ।
ਇੱਧਰ ਕਰ ਲੈਣਾ, ਇੱਕ ਵੱਖਰੇ ਹੋ ਸਕਦੀ ਹੈ ਭਾਜੀ, ਛੋਟੇ ਬੱਚਿਆਂ ਵਾਸਤੇ ਹੈ ਨਾ ਇਹ ਚੀਜ਼ ਹੈ।
ਯਾਰ ਪਰ ਪੁਆਇੰਟ ਦੇਖੋ, ਹੋ ਸਕਦੀ ਅੱਜ ਆਓ ਤੇ ਅੱਜ ਅਸੀਂ ਪੁਆਇੰਟ ਆਊਟ ਕਰ ਰਹੇ ਹਾਂ।
ਹਾਂ, ਕਿਉਂਕਿ ਇੱਧਰ, ਕਿਉਂਕਿ ਤੁਸੀਂ ਉਹ ਛੋਟੇ ਬੱਚੇ।
ਬਿਲਡਿੰਗ ਵੇਲੇ ਬਣਨੇ ਵੇਲੇ ਨਕਸ਼ਾ ਪਹਿਲਾਂ ਕਿ ਅੱਜ ਖਬਰ ਲੱਗੀ ਸੀ ਅਖਬਾਰ 'ਚ ਪ੍ਰਾਇਮਰੀ ਆਪਣਾ ਸਕੂਲ ਪੰਜ ਫੇਸ ਦੀ। ਮੈਂ ਮੈਡਮ ਬਲਜੀਤ ਕੌਰ ਸਾਡੇ ਕਾਉਂਸਲਰ ਨੇ, ਇਹਨਾਂ ਨਾਲ ਲੈ ਕੇ ਸਕੂਲ ਮੌਕਾ ਦੇਖਣ ਆਇਆ ਸੀ, ਬਹੁਤ ਸੀਰੀਅਸ ਮੈਟਰ ਸੀ ਔਰ ਇੱਥੇ ਆਣ ਕੇ ਦੇਖਿਆ, ਐਸਡੀਐਮ ਮੈਡਮ ਔਰ DO madam ਵੀ ਆਏ ਹੋਏ ਸਨ ਔਰ ਉਹਨਾਂ ਨਾਲ ਸਾਰਾ ਸਕੂਲ ਦੀ ਬਿਲਡਿੰਗ ਦੇਖੀ ਆ। ਬਹੁਤ ਵੱਡੀਆਂ ਨੈਗਲੀਜੈਂਸੀ ਹੋਈਆਂ ਨੇ ਔਰ ਨਾ ਤੇ ਜਿੱਥੇ ਲੈਂਟਰ ਜਿਹੜੇ ਪਾਏ ਨੇ, ਉਹ ਥੱਲੇ ਬਗੈਰ ਬੀਮ ਤੋਂ ਪਾਇਆ ਗਿਆ ਵਾ, ਬਹੁਤ ਛੋਟੀ ਉਹਦੇ ਥੱਲੇ ਜਿਹੜੇ ਜਿਹੜੇ ਕਿਸੇ ਵੇਲੇ ਵੀ ਉਹ ਬੀਮ ਡਿੱਗ ਸਕਦਾ। ਔਰ ਨਾਲ ਹੀ ਪੌੜੀ ਜਿਹੜੀ ਉਹਦੇ ਹੈਗੀ ਆ, ਨਵੀਂ ਪੌੜੀ ਕੋਈ ਬਣਾਈ ਨਹੀਂ। ਉੱਪਰ ਜਿਹੜੀਆਂ ਇੰਨੇ ਵੱਡੇ ਕਮਰੇ ਜ਼ਿਆਦਾ ਬਣਾਤੇ ਨੇ, ਕੋਈ ਪੌੜੀ ਨਹੀਂ, ਕੋਈ ਰੈਂਪ ਨਹੀਂ ਬਣਾਇਆ ਗਿਆ, ਜਦੋਂ ਕਿ ਰੈਂਪ ਜ਼ਰੂਰੀ ਹੁੰਦਾ। ਇੱਕ 1.5 ਫੁੱਟ ਦੀ ਪੁਰਾਣੀ ਪੌੜੀ ਬਣੀ ਹੋਈ ਆ, ਜਦੋਂ ਕਿ ਬੱਚੇ ਕਿਸੇ ਵੇਲੇ ਥੱਲੇ ਇੰਨੀ ਵੱਡੀ ਗਿਣਤੀ 'ਚ ਬੱਚਿਆਂ ਦੀ ਗਿਣਤੀ ਮੁਤਾਬਕ ਉੱਤੇ ਚੜ੍ਹਨਗੇ, ਉਹ ਕਿਤੇ ਡਿੱਗਣਗੇ ਵੀ ਜ਼ਰੂਰ ਸੱਟ ਲੱਗੇਗੀ। ਔਰ ਇਸ ਕਰਕੇ ਮੈਂ DO madam ਨੂੰ ਵੀ, ਐਸਡੀਐਮ ਮੈਡਮ ਨੂੰ ਵੀ ਬੇਨਤੀ ਕੀਤੀ ਹੈ ਵੀ ਇਹਦੀ ਜਾਂਚ ਬਕਾਇਦਾ ਤੌਰ ਤੇ ਜਾਂਚ ਹੋਣੀ ਚਾਹੀਦੀ ਆ। ਜਿਨ੍ਹਾਂ ਦੀ ਲਾਪਰਵਾਹੀ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਠੇਕੇਦਾਰ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਨਾਲ ਜਿਹੜੇ ਅਧਿਕਾਰੀ ਜਿਹੜੇ ਸਕੂਲ ਦੇ ਜਾਂ ਜਿਹੜੇ ਡਿਪਾਰਟਮੈਂਟ ਦੇ ਜਿਹੜੇ ਜੇਈ ਆ ਜਾਂ ਜੋ ਇਹਨਾਂ ਦੇ ਪ੍ਰਿੰਸੀਪਲ ਆ, ਉਹਨਾਂ ਖਿਲਾਫ ਕਾਰਵਾਈ। ਬਹੁਤ ਸੀਰੀਅਸ ਮੈਟਰ ਆ, ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਆ। ਔਰ ਜੇ ਜਿੱਥੇ ਇੰਨੇ ਵੱਡੇ, ਕਿਉਂਕਿ ਕਈ ਮਹੀਨਿਆਂ ਤੋਂ ਬਿਲਡਿੰਗ ਬਣ ਰਹੀ ਸੀ, ਅੱਜ ਹਾਈਲਾਈਟ ਹੋਈ ਲਾ। ਮੈਂ ਮੌਕੇ ਤੇ ਆਇਆ, ਮੈਡਮ ਬਲਜੀਤ ਕੌਰ ਸਾਡੇ ਕੌਂਸਲਰ ਮੇਰੇ ਨਾਲ ਆਏ ਨੇ, ਸਾਥੀ ਨਾਲ ਨੇ, ਔਰ ਸਾਰਾ ਅਸੀਂ ਮੌਕੇ ਤੇ ਐਸਡੀਐਮ ਨੇ ਵੀ ਦੇਖਿਆ, ਉਹਨਾਂ ਵੀ ਮਹਿਸੂਸ ਕੀਤਾ ਵੀ ਬਹੁਤ ਗਲਤ ਹੋਇਆ, ਪਰ ਇਹਨੂੰ ਸਿਰਫ ਵੇਖ ਕੇ ਜਾਣ ਦੀ ਗੱਲ ਨਹੀਂ, ਬੇਨਤੀ ਹੈ ਵੀ ਤੇ ਖਿਲਾਫ ਕਾਰਵਾਈ ਹੋਣੀ।
ਜਿਸ ਤਰ੍ਹਾਂ ਕਿ ਸਾਡੇ ਡਿਪਟੀ ਮੇਅਰ ਸਾਹਿਬ ਜੀ ਨੇ ਦੱਸਿਆ, ਅੱਜ ਅਖਬਾਰ ਦੇ ਵਿੱਚ ਖਬਰ ਲੱਗੀ ਸੀਗੀ, ਬਹੁਤ ਵੱਡੀ ਹਾਈਲਾਈਟ ਹੋਈ ਸੀਗੀ ਤੇ ਅਸੀਂ, ਮੈਂ ਔਰ ਡਿਪਟੀ ਮੇਅਰ ਸਾਹਿਬ ਔਰ ਮੇਰੇ ਨਾਲ ਮੇਰੇ ਸਾਥੀ, ਅੱਜ ਅਸੀਂ ਸਕੂਲ ਦੀ ਬਿਲਡਿੰਗ ਚੈੱਕ ਕਰਨ ਆਏ। ਬਹੁਤ ਵੱਡੀ ਨੈਗਲੀਜੈਂਸੀ ਕੀਤੀ ਹੋਈ ਹੈ, ਬਿਲਕੁਲ ਬੁਰਾ ਹਾਲ ਹੈ। ਬਿਲਕੁਲ ਜੈਸੇ ਉੱਪਰ ਜਾ ਕੇ ਅਸੀਂ ਚੈੱਕ ਕੀਤਾ ਤੇ ਬਿਲਕੁਲ ਬੀਮ ਹੈ ਹੀ ਨਹੀਂ ਉੱਥੇ, ਬਿਲਕੁਲ ਵੀ ਬੁਰਾ ਹਾਲ ਹੈ, ਕਿਸੇ ਟਾਈਮ ਵੀ ਉਹ ਬਿਲਡਿੰਗ ਗਿਰ ਸਕਦੀ ਹੈ। ਤੇ ਸਾਡੀ ਇਹੀ ਦਰਖਾਸਤ ਹੈ ਵੀ, ਮੈਡਮ ਵੀ ਆਏ ਸੀਗੇ, DO ma'am ਆਏ ਸੀਗੇ, ਐਸਡੀਐਮ ਮੈਡਮ ਆਏ ਸੀਗੇ, ਆਪਾਂ ਡਿਸਕਸ ਕੀਤਾ ਹੈ ਤੇ ਬਿਲਕੁਲ ਅਸੀਂ ਇਹੀ ਚਾਹੁੰਦੇ ਹਾਂ ਕਿਉਂਕਿ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਹੀਂ ਕੀਤਾ ਜਾਣਾ ਚਾਹੀਦਾ। ਅੱਜ ਕੱਲ੍ਹ ਬਹੁਤ ਜ਼ਿਆਦਾ ਇਸ ਤਰੀਕੇ ਦੀਆਂ ਮਿਸ ਹੈਪਨਿੰਗਸ ਹੋ ਰਹੀਆਂ ਔਰ ਇਹ ਵਾਲੀ ਵੀ ਕਦੀ ਵੀ ਹੋ ਸਕਦੀ ਹੈ ਤੇ ਸਾਡੀ ਇਹੀ ਹੈ ਕਿ ਇਹਦੀ ਕਾਰਵਾਈ ਕੀਤੀ ਜਾਏ ਜਿਨ੍ਹਾਂ ਨੇ ਇਹ ਗਲਤ ਕੰਮ ਕੀਤਾ ਹੈ।
ਮੋਹਾਲੀ ਤੋਂ DainikSavera ਲਈ ਭੁਪਿੰਦਰ ਬੱਬੂ।